ਨਾਮ ਤੋਂ hemkunt sahib ਜੀ ਯਾਤਰਾ ਸ਼ੁਰੂ ਕਰ ਦਿੱਤੀ ਆ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਇੱਕ ਘੋੜਾ ਦੇ ਦੋ ਵਾਲਾ ਆਉਂਦਾ। ਭਾਈ ਖਾਲਸਾ, ਭਾਈ ਫਤਿਹ ਸਿੰਘ।
ਹਾਂਜੀ ਗੁਰੂ ਜੀ, ਠੀਕ ਕਿਵੇਂ ਆ?
ਐਨ ਵਧੀਆ, ਆਨੰਦ ਪੂਰਾ।
ਪੂਰਾ ਆਨੰਦ ਆ। ਹੌਲੀ ਹੌਲੀ ਮਿੱਠੇ ਮਿੱਠੇ ਪੈਰੀ ਤੁਰੇ ਹੋ।
ਐਦਾਂ ਨਜ਼ਾਰੇ ਲੱਭਣੇ ਪਿੰਡ 'ਚ ਕਿੱਥੇ?
ਨਹੀਂ ਕਿੱਥੇ। ਹੂੰ ਹੂੰ ਚਲੋ ਚਲੋ, ਸੋਹਣੀਆਂ ਵਾਦੀਆਂ ਦੇ ਨਾਲ ਜੀ। ਖਾਲੀ ਚਾਕਲੇਟ
ਕਿਆ ਬਾਤ ਕਰਾਂ।
ਚਾਕਲੇਟ ਖਾਦੀ, ਥੋੜੀ ਜਿਹੀ ਐਨਰਜੀ ਮਿਲੀ ਆ। ਵਾਹਿਗੁਰੂ। ਪਰ ਸ਼ਬਦ ਦੀ ਆਵਾਜ਼ ਸੁਣਨ ਲੱਗ ਪਈ ਨਾ, ਬਸ ਰਹਿ ਗਿਆ ਥੋੜਾ ਜਿਹਾ। ਸ਼ਾਇਦ ਇੱਥੋਂ ਆਹ ਨਿਸ਼ਾਨ ਸਾਹਿਬ ਰਿਹਾ ਤੇ ਆਹ ਨਿਸ਼ਾਨ ਸਾਹਿਬ ਰਿਹਾ, ਬਸ ਥੋੜੇ ਰਹਿ ਗਏ ਇੱਥੋਂ।
ਉਹ ਤਾਂ ਪੌੜੀਆਂ ਜ਼ਰੂਰ ਜਾਣੀ ਅੱਧੀਆਂ।
ਸਮਾਂ ਚੁੱਕਿਆ, ਅੱਠ ਵੱਜ ਗਏ ਆ, ਪਹੁੰਚਣ ਵਾਲੇ ਆ ਬਸ।
ਓ ਭਾਈ ਕੈਸੇ ਹੋ?
ਚੂਈ ਸਾਡਾ ਦਿਲਦਾਰ ਬੰਦਾ। ਮਿੰਟ 'ਚ ਹੀ ਕੋਰਾ ਲੱਗ ਗਿਆ, ਬੱਦਲ ਛਾਪ ਗਏ ਸਾਰੇ। ਅੱਜ ਤਾਂ ਸਨੋ ਵੀ ਦੱਸੀ ਆ ਉੱਪਰ, ਬਾਕੀ ਦੇਖਦੇ ਆ ਉਹੀ।
ਮਿੰਟ ਜੀ ਹੈਗੇ ਬੱਦਲ ਉੱਪਰ ਨੂੰ।
ਚਲੋ ਰੱਬ ਦੇ ਰੰਗ ਆ, ਜਿਵੇਂ ਦਰਸ਼ਨ ਹੋਏ ਵਧੀਆ ਹੋਣਗੇ। ਤੁਹਾਨੂੰ ਚੱਲਣੇ ਟਾਈਮ ਨਾਲ ਪਹੁੰਚ ਜਾਣਾ ਆਪਾਂ ਤਾਂ। ਤੁਸੀਂ ਸਿੰਘ ਜੀ ਬੈਠੇ ਆ?
ਮੈਂ ਕਿਹਾ
ਚਲੋ ਸਨੋ ਪੈਣੀ ਸ਼ੁਰੂ ਹੋ ਗਈ ਆ ਮਾੜੀ ਮਾੜੀ।
ਹਲਕਾ ਹਲਕਾ ਮੀਂਹ ਪੈਂਦਾ, ਮਾੜੀ ਮਾੜੀ ਹਲਕੀ ਹਲਕੀ ਜਿਹੀ ਸਨੋ ਪੈਂਦੀਆਂ ਨੇ, ਹਲਕੀ ਹਲਕੀ ਜਿਹੀ।
ਹਾਂ ਹਲਕੀ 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 ਪੈਂਦੀ, ਉੱਪਰ ਮੇਰਾ ਜ਼ਿਆਦਾ ਪੈਂਦੀ ਹੋਣੀ ਆ।
ਉੱਪਰ ਸ਼ਾਇਦ ਪੈਂਦੀ ਨਹੀਂ ਜ਼ਿਆਦਾ।
ਆਨੰਦ ਹੀ ਆ।
ਹਲਕੀ ਹਲਕੀ ਸਨੋ ਪੈਣੀ ਸ਼ੁਰੂ ਹੋ ਗਈ ਆ। ਕੱਪੜਿਆਂ ਦੇ ਵੀ ਪੈਂਦੀ ਆ। ਹੁਣ ਲੱਗਾ ਬਰਫ, ਪਹਿਲਾਂ ਲੱਗਾ ਮੀਂਹ ਆ, ਪਰ ਨਹੀਂ, ਹਲਕੀ ਹਲਕੀ ਸਨੋ ਪੈਂਦੀ ਪਈ ਆ। ਉੱਪਰ ਜ਼ਿਆਦਾ ਪੈਂਦੀ ਹੋਣੀ ਆ। ਵਾਹਿਗੁਰੂ। ਸਵਰਗ ਨੂੰ ਜਾਂਦੇ ਰਾਹ। ਉਹ ਫਰੈਸ਼ ਸਨੋ ਹੁਣੇ ਪਈ ਆ ਹਵਾ ਜਿਹੜੀ ਉੱਪਰ ਵਾਲੀ ਆ, ਤੇ ਆਹ ਵਾਲੀ। ਬਾਕੀ ਤੁਰੇ ਜਾਂਦੇ ਆ। ਹੁਣ ਪੌੜੀਆਂ ਚੜ੍ਹਨੀਆਂ ਆ ਤੇ ਬਸ ਪਹੁੰਚਣ ਵਾਲੀ ਆ। ਸਮਾਂ ਹੋ ਗਿਆ ਸਾਢੇ ਅੱਠ ਦਾ। ਦੋ ਘੰਟੇ 'ਚ ਪਹੁੰਚ ਗਏ ਆਪਾਂ ਉੱਪਰ। ਅੱਧਾ ਘੰਟਾ ਹੋਰ ਲੱਗ ਜਾਣਾ ਬਸ।
फोटो दिखाते फिरो, कोई दिख जाए। वो लोग को दिखे अभी। दिखाते चलो काट के।
ਵਾਹਿਗੁਰੂ।
ਜੇ ਤੂੰ ਮੇਰਾ ਹੋਏ ਰਹਿ।
ਵਾਹਿ।
ਸੋ ਸੇਵਕ ਜਿਸ ਦੇ ਪ੍ਰਭ ਹੈ, ਨਾਨਕ ਸੋ ਸੇਵਕ ਸਾ।
ਬਾਬਾ ਵੀ ਖੜਾ ਮੂਹਰੇ।
ਭਾਗਿਓ ਸਗਲ ਮਨੋਰਥ ਪੂਰੇ, ਪਾਰ ਬ੍ਰਹਮ ਫਲ ਪਾਇਆ ਉਤਰੇ ਸਗਲ ਵਿਸੂਰੇ। ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ, ਸੰਤ ਸਾਜਨ ਭਏ।
ਸੰਤੋ ਹਰ ਕਾ ਜਨ ਸੰਤੋ, ਮੇਰਾ ਪ੍ਰੀਤਮ ਜਨ ਸੰਤੋ। ਸਨੋ ਪੈਣ ਲੱਗ ਪਈ ਆ ਹਲਕੀ ਹਲਕੀ। ਪਹਿਲਾਂ ਵੀ ਪੈਂਦੀ ਸੀ ਸਨੋ, ਤਾਂ ਥੋੜੀ ਤੇਜ਼ ਹੋ ਗਈ ਅੱਗੇ ਨਾਲੋਂ। ਬਾਕੀ ਖੜੇ ਆ ਇੱਧਰ ਸਾਡੇ ਚੂਈ ਭਾਜੀ।
ਸਨੋ ਪੈਣ ਲੱਗ ਪਈ ਆ ਤਾਂ ਵਧੀਆ ਵੀ ਆ, ਆਨੰਦ ਜਿਹਾ ਆਉਂਦਾ ਥੋੜਾ ਥੋੜਾ।
ਧੰਨ ਹੀ ਆ,
ਲੈ ਫੋਟੋ ਖਿਚਾਈਏ ਇੱਕ ਭਾਜੀ ਤੋਂ।
ਖਿਚਾਉਂਦੇ ਆ।
ਵਾਹਿਗੁਰੂ ਦੇ ਰਹਿ ਤੇ। ਵਾਹਿ ਖਾਲਸਾ, ਵਾਹਿ ਫਤਿਹ ਸਿੰਘ।
ਬਹੁਤ ਜ਼ਿਆਦਾ ਹੋ ਗਈ ਸਨੋ ਹਨਾ।
ਤੇਜ਼ ਹੋ ਗਈ ਆ।
ਹਾਂ, ਸਨੋ ਪੈਣ ਲੱਗ ਪਈ ਆ।
ਬਾਕੀ ਖੜੇ ਆ ਇੱਥੇ, ਹੁਣ ਚੱਲਦੇ ਥੱਲੇ ਨੂੰ। ਸਨੋ ਉੱਪਰ ਮੇਰੇ ਹਿਸਾਬ ਨਾਲ ਜ਼ਿਆਦਾ ਆ, ਥੱਲੇ ਘੱਟ ਆ। ਸਨੋ ਪੈਣੀ ਸ਼ੁਰੂ ਹੋ ਗਈ ਆ ਹੁਣ ਥੋੜੀ ਤੇਜ਼। ਬਾਕੀ ਆਨੰਦ ਹੀ ਆ ਗੁਰੂ ਘਰੇ। ਵਾਹਿਗੁਰੂ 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 ਵਾਹਿਗੁਰੂ।
ਹਾਂ, ਇਹ ਰਹਿ ਗਏ ਉੱਥੇ ਪਿੰਡੇ ਹੀ ਬਸ।
ਜ਼ਿੰਦਗੀ 'ਚ ਪਹਿਲੀ ਵਾਰ ਸਨੋਫਾਲ ਦੇਖੀ, ਉਹ ਵੀ hemkunt sahib 'ਚ। ਵਾਹਿ ਖਾਲਸਾ, ਵਾਹਿ ਫਤਿਹ ਸਿੰਘ।
ਚਲੋ ਖਿਚੜੀ ਖਾ ਕੇ ਜਾਂਦੇ ਆ।
ਵਾਹਿਗੁਰੂ। ਸ਼੍ਰੀ ਸਿੰਘ
ਹਾਂ, ਵਧੀਆ ਜੀ, ਵਧੀਆ। ਹਰ ਸਨੋ ਪੈਣ ਲੱਗ ਗਿਆ ਹੁਣ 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 ਵਧੀਆ ਲੱਗ ਰਿਹਾ ਆ।
ਆ ਮੇਰੇ ਲਈ ਬਣਾ ਦੇ ਇਦਾਂ, ਇਦਾਂ ਮੇਰੇ ਆਉਂਦੇ ਬਣਾ ਦੇ।
ਹਾਂਜੀ ਹਰਮਨ ਭਾਈ, ਕਿੱਦਾਂ ਦਾ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ ਲੱਗ ਰਿਹਾ। ਪਹਿਲੀ ਵਾਰ ਜ਼ਿੰਦਗੀ ਸਨੋਫਾਲ ਦੇਖੀ, ਉਹ ਵੀ hemkunt sahib 'ਚ।
ਸਨੋ ਬਾਹਰ ਤਾਂ ਜਾ ਨਹੀਂ ਹੋਣਾ, ਇੱਥੇ ਦੇਖ ਲਈ ਆ।
ਸਵਰਗ ਦੇਖੀ,
ਬਾਹਰ ਠੀਕ ਠਾਕ ਆ, ਬਾਬਿਆਂ ਨੇ ਦੇਖ ਲਈ ਇੱਥੇ ਬਸ।
ਸਵਰਗ 'ਚ ਹੀ ਦੇਖੀ ਆ,
ਵਾਹਿਗੁਰੂ ਵਾਹਿਗੁਰੂ ਹੈ।
ਸਵਰਗ ਹੀ ਹੈ। ਸਵਰਗ 'ਚ ਸਨੋਫਾਲ ਦੇਖੀ ਮੈਂ ਕਿਹਾ।
ਹੋਰ ਚਲੋ।
ਹੁਣ ਚੱਲੇ ਥੱਲੇ ਨੂੰ। ਚਲੀਏ ਜੋਹੀ ਸਾਹਿਬ,
ਹਾਂਜੀ, ਬਸ ਹੁਣ ਆਪਾਂ ਫਿਰ ਚੱਲੇ ਥੱਲੇ ਤੇ ਜਾ ਕੇ ਉੱਥੇ ਰੈਸਟ ਕਰਾਂਗੇ, ਚਾਹ ਪਾਣੀ ਛਕਾਂਗੇ। ਨਹੀਂ ਤੋਂ ਜਾ ਕੇ ਜਾਂਦੇ ਆ ਚਾਹ ਤੇ ਖਿਚੜੀ ਛਕ ਕੇ।
ਚਾਹ ਇੱਕ ਵਾਰੀ ਛਕ ਕੇ ਜਾਂਦੇ ਆ। ਉਹ ਸਨੋ ਸਨੋ ਹੋ ਗਈ ਸ਼ੁਰੂ। ਸਨੋ ਆ ਨੇ।
ਉਹ ਇਹਨਾਂ ਤਾਂ ਆਪਣੀਆਂ ਦੂਸਰੀਆਂ ਹੀ ਕੋਟੀਆਂ ਨਾ ਇਹ।
ਆਹੋ ਸਹੀ ਆ। ਵਾਹਿਗੁਰੂ। ਠੀਕ ਆ, ਹੌਲੀ ਹੌਲੀ ਚੱਲੀ। ਕੀ ਓਏ? ਹੋ ਜੀ, ਠੀਕ ਓਏ। ਹਾਂ।
ਠੀਕ ਹੈ, ਠੀਕ ਹੈ ਤੇ ਅੱਛਾ ਜੀ ਜੀ ਹੌਲੀ ਹੌਲੀ ਧੀਰੇ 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 ਸਨੋ ਪੈਣ ਲੱਗ ਪਈ ਆ। ਵਾਹਿਗੁਰੂ। ਹਾਂ ਜੀ ਓਏ, ਜੀ ਓਏ। ਜਾਦੂ ਜਾਦੂ। ਓਏ
ਦੇਖੋ ਜੀ, ਸਨੋ ਐਨ ਪੈਣ ਲੱਗ ਪਈ ਐ, ਐਨ ਪੂਰੀ ਤਾਜੀ ਤਾਜੀ। ਫਰਿੱਜਾਂ ਵਿੱਚ ਹੀ ਦੇਖਦੇ ਸੀ ਬਰਫਾਂ, ਹੁਣ ਅੱਜ ਵੀ ਦੇਖ ਲਈ ਇੱਧਰ ਰੀਅਲ 'ਚ। ਚਟਾਈ ਚਟਾ ਕਰਤਾ ਸਾਰੇ ਪਾਸੇ।
ਚੁਈ ਚੁਈ ਓਏ, ਚੁਈ ਚੁਈ, ਹੌਲੀ ਓਏ, ਹਾਲ ਚੁਈ ਓਏ, ਆ ਕੈਚ ਕਰੀ, ਕੈਚ ਕਰੀ, ਹਾਲ ਕੈਚ ਕਰੀ। ਉਹ ਬੱਲੇ, ਕੈਚ ਪਲੇਅਰ।
ਨਹੀਂ, ਬਰਫ ਦਾ ਗੋਲਾ
ਖਾ ਦੇ, ਖਾ ਲੈਣੀ ਨੇ,
ਆ। ਚਲੀਏ।
ਬਰਫ਼ 'ਚ ਹੀ ਰਹਿੰਦੇ ਇਹ। ਵਾਹਿਗੁਰੂ।
ਓਏ, ਕਿਉਂ ਨਾ ਮਾਰੀ ਬਰਫ ਕੇ ਗੋਲੇ।
ਸੁਣੋ ਬਈ, ਉਹ ਰਾਹ 'ਚ ਮੱਠੇ ਮੱਠੇ ਪੈਰਾਂ ਨਾਲ ਤੁਰੇ ਜਾਂਦੇ ਆ, ਆਨੰਦ ਲੈਂਦੇ ਹੋਏ ਝਰਨੇ ਉੱਪਰ। ਵਾਹਿਗੁਰੂ, ਉਹਦਾ ਆਨੰਦ ਹੀ ਵੱਜ ਗਿਆ ਉੱਦਾਂ ਦਾ ਸਨੋਫਾਲ ਹੋ ਕੇ ਜੇ।
ਕਿਹੜਾ ਤੁਰਿਆ ਰਹੇ ਸਿੰਘ।
ਸਨੋ ਪਈ ਜਾਂਦੀ ਆ, ਹਲਕੀ ਹਲਕੀ ਸਨੋ ਆ।
ਉਹ ਰੂਈ ਆ ਓਏ ਇੱਕ ਹਿਸਾਬ ਦਾ ਨਾ ਯਾਰ।
ਹੂੰ
ਆਹ ਚੀਜ਼ਾਂ ਨਾ ਪਿੰਡ ਕਿੱਥੇ ਆ? ਪਿੰਡ ਦਾ ਗੜੇ ਹੀ ਪੈਂਦੇ ਹੁੰਦੇ ਪਟਕ ਪਟਕ ਸਿਰ 'ਚ। ਆਹ ਚੀਜ਼ ਥੋੜੀ ਪੈਂਦੀ ਆ। ਆਹ ਆਹ ਜਿਹੜੀਆਂ ਨਾ
ਸਨੋ ਜਿਹੜੀ ਆ ਨਾ ਹਲਕੀ ਹਲਕੀ ਪੈ ਰਹੀ ਆ, ਮੱਠੇ ਮੱਠੇ ਪੈਰੀ ਤੁਰੇ ਹਾਂ।
ਮੱਤ
ਹਾਂ ਗੁਰੂ ਘਰ ਹੈ, ਕਿਹੜੇ ਕੰਮ ਕਰਦਾ ਪਿਆ ਚੂਹੀ ਤੂੰ?
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਚੂਹੀ ਦੇ ਪਰਨਾ ਬੰਨਿਆ ਆ, ਜੇ ਪਰਨਾ ਜਿੱਦਾਂ ਦੇ ਕੰਮ ਕਰਦਾ ਇਹਨੇ ਮੈਨੂੰ ਲੱਗਦਾ ਖਿਲਾ ਲੈਣਾ ਪਰਨਾ।
ਯਾਰ ਵੀ ਨਾਲ ਖਲਾਉਂਗਾ।
ਹਲਕੀ ਹਲਕੀ ਸਨੋ ਪਈ ਜਾਂਦੀ ਆ, ਹਲਕੀ ਹਲਕੀ ਸਨੋ ਪਈ ਜਾਂਦੀ ਆ ਤੇ ਤੁਰੇ ਆ ਮੱਠੇ ਮੱਠੇ ਪੈਰੀ।
ਅੱਛਾ, ਕਹਿੰਦਾ ਦੇਖੋ ਕੌਣ ਇਦਾਂ ਦੇ ਕੰਮ ਨਹੀਂ ਕਰਨੇ।
ਜਿਹੜਾ ਸਨੋ ਦਾ ਨਜ਼ਾਰਾ ਨਾ ਉਹ ਵੱਖਰਾ ਹੀ ਆ।
ਟੁੱਟ ਪੈਣ ਦਾ ਪੂਰਾ ਪੂਰਾ ਪ੍ਰੋਗਰਾਮ ਬਣ ਗਿਆ ਏ। ਆਉਣਾ ਹੀ ਉੱਥੇ
ਇੱਥੇ ਥੋੜੀ ਤੇਜ਼ ਹੋ ਗਈ ਨਾ।
ਇਹ ਹੋ ਗਿਆ।
ਹਾਂ
ਜਦੋਂ ਮੈਨੂੰ ਮੈਨੂੰ ਦੋ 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 ਪੰਜ ਛੇ ਦਾ ਇਹ ਤਾਂ ਮੈਨੂੰ ਉੱਪਰ ਜ਼ਿਆਦਾ ਪੈਂਦੀ ਹੋਣੀ ਆ ਉਹਦੇ।
ਚੱਲ ਵਧੀਆ। ਹਾਂ ਵੇ
ਦੇਖ ਨਾ, ਮੈਨੂੰ ਨਾ ਸੈਂਡ ਕੀਤੇ ਆ ਵੀਡੀਓ ਇਹ ਦੇਖੀ ਤੇਰਾ
ਵਾਹਿਗੁਰੂ ਵਾਹਿਗੁਰੂ। ਸਨੋ ਪਈ ਜਾਂਦੀ ਉੱਪਰੋਂ, ਐਨ ਪੂਰਾ ਹੋ ਗਿਆ ਚਿੱਟਾ ਕੰਮ।
ਜੈਸੇ ਉੱਪਰ ਚੜ ਰਹੇ ਸੀ ਨਾ,
ਕੀ ਹੌਲੀ ਸਨੋ ਉਧਰ ਵੀ ਭਰ ਗਈ ਆ,
ਮਾਵਾ ਖਾਦਾ ਹੀ ਗੂੰਜ ਦਾ ਪੀਣੀ ਆ।
ਪੂਰਾ ਸਨੋ ਪੈ ਗਈ ਆ। ਹੱਲੇ ਵੀਰੇ ਸਨੋ ਪਈ ਜਾਂਦੀ ਆ, ਉੱਪਰ ਵੀ ਚਿੱਟਾ ਚਿੱਟਾ ਹੋ ਗਿਆ ਸਭ ਕੰਮ, ਸਨੋ ਹੀ ਸਨੋ। ਬਸ ਦੋ ਕੁ ਦਿਨ ਦੀ ਰਹਿ ਗਈ ਯਾਤਰਾ, ਫਿਰ ਤੋਂ ਬਾਅਦ ਸਮਾਪਤੀ ਆ। ਦੋ ਜਾਂ ਅੱਜ ਕਿੰਨੀ ਛੇ ਹੋ ਗਈ, ਛੇ ਤੇ ਚਾਰ, ਚਾਰ ਦਿਨ ਦੀ ਰਹਿ ਗਈ ਬਸ। ਹੈਂ ਉਹ ਲੈ ਚਾਰ ਦਿਨ ਦੀ ਰਹਿ ਗਈ ਬਸ ਯਾਤਰਾ। ਓ ਵਾਓ।